ਚੰਗੇ ਕੰਮ ਕਰਨੇ ਚਾਹੀਦੇ ਨੇ, ਚੰਗੀ ਸੋਚ ਰੱਖਣੀ ਚਾਹੀਦੀ ਹੈ ਬੱਚਿਆਂ ਪ੍ਰਤੀ। ਬੱਚਿਆਂ ਨੂੰ ਪੜ੍ਹਾਈ ਕਰਾਓ, ਉਹਨਾਂ ਦਾ ਕੈਰੀਅਰ ਬਣਾਓ ਤੇ ਕਿਹੜੀ ਨਸ਼ੇ ਦੀ ਆਦਤ ਹੈ, ਆਸੇ ਪਾਸੇ ਕੋਸ਼ਿਸ਼ ਕਰਕੇ ਮਹੱਲਿਆਂ ਦੇ ਵਿੱਚ ਜਿੰਨੇ ਵੀ ਹੈਗੇ ਨੇ, ਭਾਵੇਂ ਮੀਟ।
ਸਾਡੇ ਬਹੁਤ ਹੀ ਸਤਿਕਾਰਯੋਗ ਕੈਬਨਿਟ ਮੰਤਰੀ ਸਰਦਾਰ ਹਰਦੀਪ ਸਿੰਘ ਜੀ ਮੁੰਡੀਆਂ ਬਾਹਰ ਪਹੁੰਚ ਚੁੱਕੇ ਜੀ। ਉਹ ਛੇਤੀ ਪੰਡਾਲ ਚ ਆਉਣਗੇ, ਆਪਾਂ ਉਹਨਾਂ ਦਾ ਸਵਾਗਤ ਕਰਨਾ ਜੀ। ਸੋ ਉਹਨਾਂ ਨੂੰ ਲਾ ਕੇ ਤਾੜੀਆਂ ਮਾਰ ਕੇ। ਹਰਦੀਪ ਸਿੰਘ ਜੀ ਮੁੰਡੀਆਂ, ਸੋ ਉਹਨਾਂ ਦੇ ਨਾਲ ਸਾਡੇ ਕੁਲਦੀਪ ਸੈਣੀ ਜੀ ਬਲਾਕ ਪ੍ਰਧਾਨ ਉਹ ਵੀ ਪਹੁੰਚੇ ਆ, ਧੰਨਵਾਦ ਜੀ। ਸੋ ਹਰਦੀਪ ਸਿੰਘ ਮੁੰਡੀਆਂ ਜੀ ਦੇ ਨਾਲ ਸਾਡੇ ਇਕਬਾਲ ਸਿੰਘ ਜੀ ਅਤੇ ਹੋਰ ਜਿਹੜੀ ਟੀਮ ਆ ਸਾਰੀ ਉਹ ਪਹੁੰਚੀ ਹੈ। ਇੱਥੇ ਪਹੁੰਚਣ ਤੇ ਸਾਰਿਆਂ ਦਾ ਹੀ ਹਾਰਦਿਕ ਧੰਨਵਾਦ ਹੈ ਜੀ। ਸੋ ਹੁਣ ਮੈਂ ਬੇਨਤੀ ਕਰੂੰਗਾ ਜੀ, ਸਾਡੇ ਸੈਣੀ ਸਾਹਿਬ ਜੋ ਕਿ ਹਲਕਾ ਕੋਆਰਡੀਨੇਟਰ ਨੇ, ਉਹ ਆ ਕੇ ਆਪਣੇ ਵਿਚਾਰ ਪੇਸ਼ ਕਰਨ, ਕਿਉਂਕਿ ਉਹਨਾਂ ਨੇ ਅੱਗੇ ਪ੍ਰੋਗਰਾਮ ਤੇ ਜਾਣਾ, ਉਸ ਤੋਂ ਬਾਅਦ ਆਪਾਂ ਪ੍ਰੋਗਰਾਮ ਕਰਾਂਗੇ ਜੀ। ਤੇ ਸਾਡੇ ਸੈਣੀ ਸਾਹਿਬ ਜੀ ਆ ਜਾਓ ਜੀ, ਹਲਕਾ ਕੋਆਰਡੀਨੇਟਰ ਯੁੱਧ ਨਸ਼ਿਆਂ ਵਿਰੁੱਧ, ਤੇ ਉਹ ਆਪਕੇ ਦੋ ਮਿੰਟ ਲਾਉਣਗੇ ਜੀ, ਉਸ ਤੋਂ ਬਾਅਦ ਆਪਾਂ ਆਪਣਾ ਅਗਲਾ ਪ੍ਰੋਗਰਾਮ ਜਾਰੀ ਕਰਾਂਗੇ।
ਜੀ ਕੀ ਫਤਿਹ। ਮੈਂ ਬੇਨਤੀ ਕਰਾਂ ਕਿ ਜਿਹੜੇ ਮੇਰੇ ਵੀਰ ਪਿੱਛੇ ਖੜੇ ਹਨ, ਸਾਰੇ ਕੁਰਸੀਆਂ ਤੇ ਬੈਠ ਜਾਓ ਜੀ ਜਾਂ ਖੱਬੇ ਪਾਸੇ ਨੂੰ ਹੋ ਜਾਓ। ਬਹੁਤ ਬਹੁਤ ਧੰਨਵਾਦ। ਸਾਡੇ ਵਿੱਚ ਕੈਬਨਿਟ ਮਿਨਿਸਟਰ ਸਰਦਾਰ ਹਰਦੀਪ ਸਿੰਘ ਜੀ ਮੁੰਡੀਆਂ, ਜੋ ਕਿ ਵਾਰਡ ਨੰਬਰ ਨੌਂ, ਵਾਰਡ ਨੰਬਰ ਦਸ ਤੇ ਵਾਰਡ ਨੰਬਰ ਗਿਆਰਾਂ ਤੋਂ ਜੋ ਯੁੱਧ ਨਸ਼ਿਆਂ ਵਿਰੁੱਧ ਜੋ ਯਾਤਰਾ ਸਾਡੇ ਸੀਐਮ ਸਰਦਾਰ ਭਗਵੰਤ ਸਿੰਘ ਜੀ ਮਾਨ ਉਹਨਾਂ ਵੱਲੋਂ ਚਲਾਈ ਗਈ ਹੈ, ਇਸ ਦੇ ਵਿੱਚ ਸਰਦਾਰ ਹਰਦੀਪ ਸਿੰਘ ਜੀ ਮੁੰਡੀਆਂ ਹਰ ਪਿੰਡ ਪਿੰਡ ਜਾ ਕੇ, ਹਰ ਵਾਰਡ ਵਾਰਡ ਜਾ ਕੇ ਆਪਣੇ ਨੌਜਵਾਨਾਂ ਨੂੰ ਜੋ ਗਲਤ ਆਪਣੀ ਲੀਹ ਤੋਂ ਉਤਰੇ ਨੇ, ਨਸ਼ਿਆਂ ਦੇ ਵਿੱਚ ਪੈ ਗਏ, ਉਹਨਾਂ ਨੂੰ ਸਿੱਧੇ ਰਸਤੇ ਪਾਉਣ ਦੇ ਵਾਸਤੇ ਉਪਰਾਲੇ ਕਰ ਰਹੇ ਹਨ। ਅਸੀਂ ਵਾਰਡ ਨੰਬਰ ਦਸ, ਵਾਰਡ ਨੰਬਰ ਨੌਂ ਤੇ ਵਾਰਡ ਨੰਬਰ ਗਿਆਰਾਂ 'ਚ ਪਹੁੰਚਣ ਤੇ ਸਰਦਾਰ ਹਰਦੀਪ ਸਿੰਘ ਜੀ ਮੁੰਡੀਆਂ, ਕੈਬਨਿਟ ਮੰਤਰੀ, ਉਹਨਾਂ ਨੂੰ ਜੀ ਆਇਆਂ ਆਖਦੇ ਆ। ਉਹਨਾਂ ਦੇ ਨਾਲ ਸਾਡੇ ਸੰਗਠਨ ਇੰਚਾਰਜ ਸਰ ਤਜਿੰਦਰ ਸਿੰਘ ਜੀ ਮਿੱਠੂ, ਸਾਡੇ ਸਾਹਨੇਵਾਲ ਦੇ ਐਸਐਚਓ ਸਾਹਿਬ ਗੁਰਮੁਖ ਸਿੰਘ ਜੀ ਦਿਓਲ ਸਾਹਿਬ, ਉਹ ਵੀ ਪਹੁੰਚੇ ਹਨ। ਸਰਦਾਰ ਸਰਬਜੀਤ ਸਿੰਘ ਜੀ ਸੈਣੀ ਕੋਆਰਡੀਨੇਟਰ, ਜੋ ਕਿ ਨਸ਼ਿਆਂ ਦੇ ਪਾਰਟੀ ਨੇ ਸਰਦਾਰ ਸਰਬਜੀਤ ਸੈਣੀ ਜੀ ਨੂੰ ਲਾਇਆ ਹੈ। ਸਾਡੇ ਵਿੱਚ ਸਾਰੇ ਦਰਜਾ ਬਦਰਜਾ ਪਤਵੰਤੇ ਸੱਜਣ ਪਹੁੰਚੇ ਹਨ। ਮੈਂ ਸਾਰਿਆਂ ਦਾ ਤੇ ਸਾਰੇ ਵੀਰਾਂ ਦਾ ਇੱਥੇ ਪਹੁੰਚਣ ਲਈ ਬਹੁਤ ਬਹੁਤ ਧੰਨਵਾਦ। ਔਰ ਇਸ ਤੋਂ ਬਾਅਦ ਮੈਂ ਬੇਨਤੀ ਕਰਾਂਗਾ ਸਰਦਾਰ ਸਰਬਜੀਤ ਸਿੰਘ ਜੀ ਸੈਣੀ ਸਾਹਿਬ।
ਬਹੁਤ ਬਹੁਤ ਧੰਨਵਾਦ ਜੀ।
ਨਗਰ ਕੌਂਸਲ ਸਾਹਨੇਵਾਲ ਦੀ ਇਸ ਸਭਾ ਦੇ ਅੱਜ ਦੇ ਮੁੱਖ ਮਹਿਮਾਨ ਮੇਰੇ ਵੀਰ ਕੈਬਨਿਟ ਮੰਤਰੀ ਸਰਦਾਰ ਹਰਦੀਪ ਸਿੰਘ ਮੁੰਡੀਆਂ ਜੀ ਨੇ, ਕੌਂਸਲ ਸਾਹਿਬਾਨ, ਹਲਕਾ ਸਾਹਨੇਵਾਲ ਤੋਂ ਦਰਜਾ ਵਾ ਦਰਜਾ ਆਮ ਆਦਮੀ ਪਾਰਟੀ ਦੀ ਸਾਰੀ ਸੀਨੀਅਰ ਲੀਡਰਸ਼ਿਪ, ਆਮ ਆਦਮੀ ਪਾਰਟੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਯੁੱਧ ਨਸ਼ਿਆਂ ਵਿਰੁੱਧ ਆਪ ਸਾਰੇ ਜਾਣੂ ਹੋ, ਤਕਰੀਬਨ ਦੋ ਮਹੀਨੇ ਪਹਿਲਾਂ ਸਰਦਾਰ ਮਾਨ ਸਾਹਿਬ ਦਾ ਜੋ ਰੰਗਲਾ ਪੰਜਾਬ ਬਣਾਉਣ ਦਾ ਸੁਪਨਾ ਆ, ਉਸ ਸੁਪਨੇ ਨੂੰ ਤਦੇ ਬੂਰ ਪਏਗਾ ਜੇਕਰ ਪੰਜਾਬ ਦੇ ਵਿੱਚੋਂ ਨਸ਼ਿਆਂ ਨੂੰ ਕਾਬੂ ਕੀਤਾ ਜਾਊਗਾ, ਖਤਮ ਕੀਤਾ ਜਾਊਗਾ। ਆਪ ਸਾਲ ਹੋ ਗਈਆਂ, ਭੈਣਾਂ ਦੇ ਵੀਰ ਚਲੇ ਗਏ, ਰੰਗਲੀਆਂ ਚੁੰਨੀਆਂ ਚਿੱਟੀਆਂ ਹੋ ਗਈਆਂ, ਇਹ ਸਭ ਨਸ਼ੇ ਦੀ ਭੇਟ ਚੜਿਆ। ਸੋ ਆਪ ਜੀ ਤੋਂ ਇਹੀ ਉਮੀਦ ਲੈ ਕੇ ਆਏ ਆ ਕਿ ਹਲਕਾ ਸਾਹਨੇਵਾਲ ਦੀ, ਨਗਰ ਕੌਂਸਲ ਸਾਹਨੇਵਾਲ ਦੀ ਸਮੂਹ ਸੰਗਤ ਸਰਕਾਰ ਦੇ ਇਸ ਯੁੱਧ ਦੇ ਵਿੱਚ ਪੂਰਾ ਪੂਰਾ ਸਾਥ ਸਾਥ ਦੇਣਗੇ। ਇਹਨਾਂ ਗੱਲਾਂ ਦੇ ਨਾਲ ਖਿਮਾ ਦਾ ਜਾਚਕ ਹੈ, ਅੱਖਰ ਵਾਧਾ ਘਾਟਾ ਖਿਮਾ ਦੇ ਜਾਚਕ ਹੈ, ਸੰਗਤ ਬਖਸ਼ਣ ਯੋਗ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਇਹ ਸਨ ਸਤਵਿੰਦਰ ਸਿੰਘ ਜੀ ਸੈਣੀ ਸਾਹਿਬ, ਸਾਡੇ ਹਲਕਾ ਕੋਆਰਡੀਨੇਟਰ ਸਰਬਜੀਤ ਸਿੰਘ ਜੀ ਸੈਣੀ ਸਾਹਿਬ। ਸੋ ਇਹਨਾਂ ਨੇ ਅੱਗੇ ਪ੍ਰੋਗਰਾਮ ਤੇ ਜਾਣਾ, ਇਹਨਾਂ ਨੇ ਤਿਆਰੀ ਕਰਨੀ ਹੈ। ਸੋ ਹੁਣ ਮੈਂ ਬੇਨਤੀ ਕਰਾਂਗੀ ਸਾਡੇ ਸੁਖਵਿੰਦਰ ਸਿੰਘ ਜੀ ਹੈਪੀ ਤੇ ਉਹ ਵੀ ਆਪਣੇ ਵਿਚਾਰ ਪੇਸ਼ ਕਰਨਗੇ, ਕਿਉਂਕਿ ਹਰੇਕ ਮੁੱਦੇ ਤੇ ਬੜਾ ਬੇਬਾਕ ਬੋਲਦੇ ਨੇ। ਮੈਂ ਉਹਨਾਂ ਨੂੰ ਬੇਨਤੀ ਕਰਦਾ ਵੀ ਥੋੜ੍ਹੇ ਜਿਹੇ ਸਮੇਂ ਵਿੱਚ ਹੀ ਆਪਣਾ ਜਿਹੜਾ ਭਾਸ਼ਣ ਨੂੰ ਸਮਾਪਤ ਕਰਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਜ ਦੀ ਇਸ ਇਕੱਤਰਤਾ ਦੇ ਵਿੱਚ ਦੂਰੋਂ ਨੇੜਿਓਂ ਚੱਲ ਕੇ ਆਏ ਮੇਰੇ ਸਾਰੇ ਮਾਤਾਵਾਂ, ਭੈਣ, ਬਜ਼ੁਰਗਾਂ, ਸਾਰੇ ਸਾਡੇ ਭਰਾ, ਕੌਂਸਲਰ ਸਾਹਿਬਾਨ, ਸਾਡੀ ਭੈਣ ਪੂਜਾ ਭਾਟੀਆ, ਪ੍ਰਧਾਨ ਜੀ ਰਾਜੂ ਭਾਟੀਆ ਜੀ ਔਰ ਸਾਡੇ ਮੁੱਖ ਮਹਿਮਾਨ ਕੈਬਨਿਟ ਮੰਤਰੀ, ਸਾਡੇ ਐਸਐਚਓ ਸਾਹਿਬ, ਈਓ ਸਾਹਿਬ ਤੇ ਹੋਰ ਬਹੁਤ ਸਾਰੇ ਸੰਪੂਰਨ ਸਿੰਘ ਜੀ ਬੈਠੇ ਆ ਤੇ ਹੋਰ ਸਾਰੇ ਜਿੰਨੇ ਆਏ ਹੋ, ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪੰਜਾਬ ਸਰਕਾਰ ਦਾ ਬਹੁਤ ਹੀ ਵੱਡਾ ਉਪਰਾਲਾ ਹੈ, ਜਿੱਥੇ ਪਿੰਡ ਪਿੰਡ ਜਾ ਕੇ, ਮੁਹੱਲੇ ਮੁਹੱਲੇ ਦੇ ਵਿੱਚ ਜਾ ਕੇ, ਵਾਰਡਾਂ ਦੇ ਵਿੱਚ ਜਾ ਕੇ ਨਸ਼ਿਆਂ ਦੇ ਵਿਰੁੱਧ ਪ੍ਰਚਾਰ ਹੋ ਰਿਹਾ, ਉੱਥੇ ਉਹ ਅਸੀਂ ਵਿੱਚੋਂ ਕੱਢਤਾ ਸਮਾਜ ਚੋਂ, ਸਾਡੇ ਸਮਾਜ ਦਾ ਹਿੱਸਾ ਨੇ, ਉਹਨਾਂ ਦੇ ਵੱਸ ਦੀ ਗੱਲ ਨਹੀਂ ਹੁੰਦੀ, ਕਿਉਂਕਿ ਅਵੇਅਰ ਚਾਹੇ ਆਪਣੇ ਨੇ ਚਾਹੇ ਆਪਣੇ ਦੁਸ਼ਮਣ ਦੇ ਨੇ। ਮਿੱਤਰੋ, ਜਵਾਕ ਜਿਹੜੇ ਨੇ ਬੱਚੇ, ਇਹ ਪ੍ਰਮਾਤਮਾ ਦਾ ਰੂਪ ਨੇ, ਰੱਬੀ ਜੋਤ ਆ। ਇਹਨਾਂ ਨੂੰ ਕਰਾਹੇ ਪਾਉਣ ਵਾਲਾ ਕੋਈ ਵੀ ਬੰਦਾ ਕਦੇ ਪ੍ਰਮਾਤਮਾ ਦੀ ਕਚਹਿਰੀ ਦੇ ਵਿੱਚ ਮਾਫੀ ਲਾਇਕ ਨਹੀਂ ਹੁੰਦਾ। ਸੋ ਆਪਾਂ ਕਿਸੇ ਦਾ ਦੁਸ਼ਮਣ ਦਾ ਵੀ ਬੱਚਾ ਹੋਵੇ, ਉਹਨੂੰ ਭੁੱਲ ਕੇ ਵੀ ਕਦੇ ਕੁਰਾਹੇ ਪੈਣ ਪੈਂਦਾ ਦੇਖੀਏ ਤਾਂ ਉਹਨੂੰ ਸਮਝਾਉਣ ਦਾ ਯਤਨ ਕਰੀਏ, ਚਾਹੇ ਉਹਦੇ ਮਾਂ-ਬਾਪ ਨੂੰ ਕਹੀਏ, ਚਾਹੇ ਜੋ ਮਰਜ਼ੀ ਯਤਨ ਕਰੀਏ, ਉਹਨੂੰ ਜਿੰਨਾ ਬਚਾਅ ਹੁੰਦਾ ਬਚਾ ਲਓ। ਸੋ ਮੈਂ ਤਹਿ ਦਿਲੋਂ ਧੰਨਵਾਦੀ ਹਾਂ ਸਾਡੇ ਮੰਤਰੀ ਸਾਹਿਬ ਦਾ, ਜਿਨ੍ਹਾਂ ਨੇ ਤਹੱਈਆ ਕਰਕੇ ਪਿੰਡ ਪਿੰਡ ਜਾ ਕੇ, ਇਲਾਕੇ ਜਾ ਕੇ, ਪੂਰੇ ਪੰਜਾਬ 'ਚ ਜਾ ਕੇ ਯੁੱਧ ਨਸ਼ਿਆਂ ਦੇ ਵਿਰੁੱਧ ਛੇੜਿਆ। ਮੁੱਖ ਮੰਤਰੀ ਸਾਹਿਬ ਨੇ ਇਸ ਮੁਹਿੰਮ ਦਾ ਆਗਾਜ਼ ਕੀਤਾ ਤੇ ਬੜੇ ਅੱਛੇ ਰਿਜ਼ਲਟ ਨੇ। ਜੇ ਅੱਜ ਹੋ ਸਕਦਾ ਲੱਗੇ ਹੋਏ ਨੌਜਵਾਨ ਇਹਦੇ ਨਾਲ ਕੁਝ ਪਰਸੈਂਟ ਪਿੱਛੇ ਮੁੜਨ, ਪਰ ਜਿਹੜੇ ਲੱਗਣ ਨੂੰ ਤਿਆਰ ਬੈਠੇ ਸੀ ਭਾਈ, ਉਹ ਜ਼ਰੂਰ ਬਚ ਗਏ। ਉਹਨਾਂ ਨੂੰ ਪਤਾ ਲੱਗ ਗਿਆ ਕਿ ਨਸ਼ਾ ਕਿੰਨਾ ਮਾੜਾ। ਅਵੇਅਰਨੈਸ ਜਿਹੜੀ ਆ ਜ਼ਰੂਰ ਹੋਊਗੀ। ਇੱਕ ਬੂਟਾ ਆਪਾਂ ਲਾਉਂਦੇ ਆ, ਉਹਦਾ ਰਿਜ਼ਲਟ ਦਸ ਸਾਲ ਬਾਅਦ, ਪੰਦਰਾਂ ਸਾਲ ਬਾਅਦ ਫਲ ਦੇਣਾ ਸ਼ੁਰੂ ਕੀਤਾ ਕਰਦਾ। ਇਸੇ ਤਰੀਕੇ ਨਾਲ ਇਸ ਮੁਹਿੰਮ ਦਾ ਫਲ ਜਿਹੜਾ ਉਹ ਜ਼ਰੂਰ ਮਿਲੂਗਾ, ਚਾਹੇ ਟਾਈਮ ਲੱਗ ਜਾਵੇ। ਵਾਹਿਗੁਰੂ ਜੀ ਕੀ ਫਤਿਹ।
ਸੋ ਇਹ ਸਨ ਸਾਡੇ ਸਤਵਿੰਦਰ ਸਿੰਘ ਜੀ ਹੈਪੀ, ਜਿਹਨਾਂ ਦੇ।
ਆਪਣਾ ਫਰਜ਼ ਬਣਦਾ ਕਿ ਆਪਾਂ ਇਸ ਲਾਨਤ ਤੋਂ ਦੂਰ ਰਹੀਏ। ਕੁਛ ਦੇਰ ਦੀ ਐਕਸਾਈਟਮੈਂਟ ਲਈ ਜਾਂ ਬੁਰੀ ਸੰਗਤ ਦੇ ਵਿੱਚ ਪੈ ਕੇ ਕਈ ਬੱਚੇ ਇਸ ਵੱਲ ਨੂੰ ਮੁੱਖ ਤਾਂ ਕਰਦੇ ਹਨ, ਪਰ ਇਸ ਦੇ ਰਿਜ਼ਲਟ ਮਾੜੇ ਨਿਕਲਦੇ ਨੇ। ਸੋ ਆਪਣਾ ਫਰਜ਼ ਬਣਦਾ ਕਿ ਆਪਾਂ ਆਪਣੇ ਪੰਜਾਬ ਨੂੰ ਰੰਗਲਾ ਪੰਜਾਬ ਬਣਾਈਏ, ਇਸ ਗੁਰੂਆਂ ਪੀਰਾਂ ਦੀ ਧਰਤੀ ਨੂੰ ਫਿਰ ਤੋਂ ਰੰਗਲੀ ਬਣਾਈਏ। ਸੋ ਇਸ ਮੁਹਿੰਮ ਵਿੱਚ ਸਰਕਾਰ ਦਾ ਵੱਧ ਚੜ੍ਹ ਕੇ ਹਿੱਸਾ ਦਈਏ। ਸੋ ਇਹੀ ਮੈਂ ਕਹਿਣਾ ਚਾਹਾਂਗਾ। ਸੋ ਮੈਂ ਆਪਣੇ ਸ਼ਬਦ ਨੂੰ ਵਿਰਾਮ ਦਿੰਦਾ। ਆਓ ਆਪਾਂ ਆਪਣੇ ਪੰਜਾਬ ਨੂੰ ਰੰਗਲਾ ਪੰਜਾਬ ਬਣਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਲਕਾ ਸਾਹਨੇਵਾਲ ਦੇ ਨਗਰ ਕੌਂਸਲ ਸਾਹਨੇਵਾਲ ਦੇ ਪ੍ਰਧਾਨ ਜੀ, ਕੌਂਸਲਰ ਸਾਹਿਬਾਨ, ਸਾਡੇ ਐਸਐਚਓ ਸਾਹਿਬ, ਸਾਡੇ ਈਓ ਸਾਹਿਬ, ਸਾਹਮਣੇ ਬੈਠੇ ਹੋਏ ਬਜ਼ੁਰਗ ਭੈਣਾਂ, ਵੀਰ, ਮਾਤਾਵਾਂ, ਬੱਚੇ, ਆਓ ਸਭ ਤੋਂ ਪਹਿਲਾਂ ਫਤਿਹ ਦੀ ਸਾਂਝ ਪਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਵੈਸੇ ਮੇਰੇ ਤੋਂ ਪਹਿਲਾਂ ਬੋਲਦੇ ਹੋਏ ਸਾਰੇ ਬੁਲਾਰਿਆਂ ਨੇ, ਸਾਰੇ ਕੌਂਸਲਰ ਸਾਹਿਬਾਨਾਂ ਨੇ ਬੜੀ ਡਿਟੇਲ ਦੇ ਵਿੱਚ ਇਸ ਯੁੱਧ ਨਸ਼ਿਆਂ ਵਿਰੁੱਧ ਬਾਰੇ, ਇਹ ਨਸ਼ਾ ਮੁਕਤੀ ਯਾਤਰਾ ਬਾਰੇ ਸਾਰਿਆਂ ਨੇ ਆਪਣੇ ਆਪਣੇ ਵਿਚਾਰ ਰੱਖੇ। ਸੋ ਬੜੀ ਡਿਟੇਲ ਦੇ ਵਿੱਚ ਦੱਸਿਆ ਗਿਆ ਕਿ ਇਹ ਨਸ਼ੇ ਕਿਸ ਤਰ੍ਹਾਂ ਬੰਦ ਹੋ ਸਕਦੇ ਆ, ਕਿਵੇਂ ਬੰਦ ਹੋ ਸਕਦੇ ਆ। ਅਸੀਂ ਸਾਰਿਆਂ ਨੇ ਰਲ ਮਿਲ ਕੇ ਇਹ ਨਸ਼ਿਆਂ ਨੂੰ ਬੰਦ ਕਰਨਾ। ਸੋ ਇਸ ਕਾਰਨ ਕਿਉਂਕਿ ਪਿਛਲੀਆਂ ਸਰਕਾਰਾਂ ਦੇ ਸਮੇਂ ਅਕਾਲੀ ਦਲ, ਬੀਜੇਪੀ ਦੀ ਸਰਕਾਰ, ਕਾਂਗਰਸ ਦੀ ਸਰਕਾਰ, ਇਹਨਾਂ ਨੇ ਪੰਜਾਬ ਨੂੰ ਇੱਕ ਇਹਨਾਂ ਲੋਕਾਂ ਨੇ ਠੇਕਾ ਲੈ ਲਿਆ ਸੀਗਾ ਪੰਜਾਬ ਨੂੰ ਖਤਮ ਕਰਨਾ, ਪੰਜਾਬ ਦੀ ਜਵਾਨੀ ਨੂੰ ਖਤਮ ਕਰਨਾ। ਤੇ ਸੱਤਰਾਂ ਸਾਲਾਂ ਤੋਂ ਪਲਾਨਿੰਗਾਂ ਬਣਾਉਣੀਆਂ ਸ਼ੁਰੂ ਕਰਤੀਆਂ। ਸ਼ੁਰੂਆਤ ਕਿੱਥੋਂ ਕੀਤੀ? ਸਭ ਤੋਂ ਪਹਿਲਾਂ ਇਹਨਾਂ ਨੇ ਪੰਜਾਬ ਦੇ ਵਿੱਚ ਐਜੂਕੇਸ਼ਨ ਨੂੰ, ਸਿੱਖਿਆ ਨੂੰ ਅੱਗੇ ਨਹੀਂ ਆਉਣ ਦਿੱਤਾ।
ਪੰਜਾਬ ਦੇ ਵਿੱਚ ਸਕੂਲਾਂ ਵਾਸਤੇ, ਪੰਜਾਬ ਦੇ ਬੱਚਿਆਂ ਦੀ ਪੜ੍ਹਾਈ ਵਾਸਤੇ ਇਹਨਾਂ ਨੇ ਪੰਜਾਬ ਤੋਂ ਐਜੂਕੇਸ਼ਨ ਖਤਮ ਕੀਤਾ ਕਿ ਪੰਜਾਬ ਦੇ ਬੱਚੇ ਜੇ ਪੜ੍ਹ ਲੈਣਗੇ, ਇਹ ਸਾਨੂੰ ਸਵਾਲ ਕਰਨ ਲੱਗ ਪੈਣਗੇ। ਫਿਰ ਇਹਨਾਂ ਨੇ ਰੁਜ਼ਗਾਰ ਖਤਮ ਕੀਤਾ। ਫਿਰ ਜਵਾਨੀ ਨੂੰ ਦੂਜੇ ਨੂੰ ਪਾਣੀ ਪਾਉਣ ਵਾਲਿਆਂ ਨੂੰ ਛੇਵਾਂ ਦਰਿਆ ਪੂਰੇ ਪੰਜਾਬ ਚ ਲਾ ਦਿੱਤਾ। ਪਹਿਲੀ ਸਰਕਾਰ, ਪ੍ਰਮਾਤਮਾ ਦੀ ਕਿਰਪਾ ਹੋਈ, ਅਸੀਂ ਸਾਰਿਆਂ ਨੇ ਰਲ ਮਿਲ ਕੇ ਇੱਕ ਬਦਲਾਅ ਦੀ ਲਹਿਰ ਚਲਾਈ, ਜਿਹੜੇ ਇੱਕ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਦੀ ਸਰਕਾਰ ਬਣੀ। ਇਹ ਮੈਂ ਸ਼ੁਕਰਾਨਾ ਪ੍ਰਮਾਤਮਾ ਦਾ ਅਸੀਂ ਕਰਦੇ ਹਾਂ ਕਿ ਇੱਕ ਇਮਾਨਦਾਰ ਪਾਰਟੀ ਦੀ ਇਮਾਨਦਾਰ ਸਰਕਾਰ ਬਣਾਈ, ਜਿਹਨੇ ਸਭ ਤੋਂ ਪਹਿਲਾਂ ਪੰਜਾਬ ਦੇ ਵਿੱਚ ਐਜੂਕੇਸ਼ਨ ਦੇ ਉੱਤੇ ਕੰਮ ਕਰਨਾ ਸ਼ੁਰੂ ਕੀਤਾ, ਸਿੱਖਿਆ ਕ੍ਰਾਂਤੀ ਆਂਦੀ। ਨਸ਼ਿਆਂ ਦੇ ਖਿਲਾਫ ਇਕਜੁੱਟ ਹੋ ਕੇ ਸਹੁੰ ਖਾਂਦੇ ਹਾਂ ਕਿ ਅਸੀਂ ਨਸ਼ਿਆਂ ਦੇ ਖਿਲਾਫ ਆਪਣੇ ਵਾਰਡ ਪਹਿਰੇਦਾਰ ਬਣ ਕੇ ਕੰਮ ਕਰਾਂਗੇ। ਅਸੀਂ ਆਪਣੇ ਵਾਰਡ ਵਿੱਚ ਕਿਸੇ ਵੀ ਕਿਸਮ ਦਾ ਨਸ਼ਾ ਵਿਕਣ ਨਹੀਂ ਦੇਵਾਂਗੇ। ਅਸੀਂ ਕਿਸੇ ਨਸ਼ਾ ਤਸਕਰ ਨੂੰ ਵਾਰਡ ਵਿੱਚ ਵੜਨ ਨਹੀਂ ਦੇਵਾਂਗੇ। ਸਾਡੇ ਵਾਰਡ ਵਿੱਚ ਜੋ ਵੀ ਨਸ਼ਾ ਕਰਦੇ ਹਨ, ਅਸੀਂ ਉਹਨਾਂ ਨੂੰ ਨਸ਼ਾ ਛੱਡਣ ਲਈ ਸਮਝਾਵਾਂਗੇ। ਜਿਹਨਾਂ ਨੂੰ ਲੋੜ ਹੋਵੇਗੀ, ਅਸੀਂ ਉਹਨਾਂ ਨੂੰ ਨਸ਼ਾ ਮੁਕਤੀ ਸੈਂਟਰ ਵਿੱਚ ਭਰਤੀ ਕਰਾਵਾਂਗੇ। ਅਸੀਂ ਕਿਸੇ ਵੀ ਨਸ਼ਾ ਤਸਕਰ ਦੀ ਖੁਦ ਵੀ ਜ਼ਮਾਨਤ ਨਹੀਂ ਦੇਵਾਂਗੇ ਅਤੇ ਕਿਸੇ ਹੋਰ ਵਿਅਕਤੀ ਨੂੰ ਵੀ ਜ਼ਮਾਨਤ ਦੇਣ ਤੋਂ ਰੋਕਾਂਗੇ। ਅਸੀਂ ਸਾਰੇ ਵਾਰਡ ਨਿਵਾਸੀ ਮਿਲ ਕੇ ਆਪਣੇ ਵਾਰਡ ਨੂੰ ਨਸ਼ਾ ਮੁਕਤ ਬਣਾਵਾਂਗੇ। ਬੋਲੇ ਸੋ ਨਿਹਾਲ। ਬਾਤ ਸਾਰੇ।
ਔਰ ਦਰਬਾਰ ਜਿੰਨੇ ਵੀ ਅਹੁਦੇਦਾਰ, ਸਾਰੇ ਫਤਿਹ ਦਾ ਜਵਾਬ ਫਤਿਹ ਦਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਹਿੰਦੇ, थाली लेकर हाथ की बीच में बंदना धूप, प्रसाद तेरा ਗੁਣਗਾਨ ਹੈ, ਸੰਗਤ ਤੁਮਰਾ ਰੂਪ। ਜਿਹੜੀ ਇਹ ਸੰਗਤ ਹੈ, ਇਹ ਰੱਬ ਦਾ ਰੂਪ ਹੈ। ਅੱਜ ਜਿੰਨੀ ਵੀ ਇੱਥੇ ਸੰਗਤ ਪਹੁੰਚੀ ਆ, ਇਹ ਰੱਬ ਰੂਪੀ ਸੰਗਤ ਨੂੰ ਇੱਕ ਜਿਹੜੀ ਬੇਨਤੀ ਕਰਨ ਸਾਡੇ ਮੰਤਰੀ ਸਾਹਿਬ ਆਪ ਪਹੁੰਚੇ ਨੇ, ਜੋ ਇੱਕ ਮੁਹਿੰਮ ਚਲਾਈ ਆ ਯੁੱਧ ਨਸ਼ਿਆਂ ਦੇ ਵਿਰੁੱਧ, ਇਹਦੇ ਤੇ ਆਪਾਂ ਸਾਰਿਆਂ ਨੇ ਗੌਰ ਵੀ ਕਰਨੀ ਆ, ਕਿਉਂਕਿ ਜੇ ਗੌਰ ਕਰਾਂਗੇ, ਇਹ ਤਾਈਓ ਅੱਗੇ ਚੱਲ ਸਕੂਗੀ। ਬੜੀਆਂ ਸਰਕਾਰਾਂ ਆਈਆਂ, ਬੜੀਆਂ ਸਰਕਾਰਾਂ ਦੇਖੀਆਂ, ਪਰ ਇਸ ਸਰਕਾਰ ਨੇ ਜੋ ਇਹ ਮੁਹਿੰਮ ਚਲਾਈ ਆ, ਇਹ ਕਿਸੇ ਸਰਕਾਰ ਨੇ ਪਹਿਲਾਂ ਨਹੀਂ ਚਲਾਈ।
ਔਰ ਇਸ ਸਰਕਾਰ ਦਾ, ਜਿਹੜੀ ਸਾਡੀ ਆਪਣੀ ਸਰਕਾਰ ਆ, ਆਮ ਆਦਮੀ ਪਾਰਟੀ ਸਰਕਾਰ, ਸਾਡਾ ਫਰਜ਼ ਬਣਦਾ ਸਾਰਿਆਂ ਦਾ ਕਿ ਆਪਾਂ ਇੱਕ ਦੂਜੇ ਦਾ ਸਹਿਯੋਗ ਦਈਏ, ਕਿਉਂਕਿ ਜਿਹੜੇ ਬੱਚੇ ਨਸ਼ਾ ਕਰਦੇ ਨੇ, ਸਾਨੂੰ ਪਤਾ, ਤੁਹਾਨੂੰ ਵੈਸੇ ਵੀ ਪਤਾ ਹੋਣਾ, ਤੁਸੀਂ ਅਖਬਾਰ 'ਚ ਪੜ੍ਹਿਆ ਹੋਣਾ ਕਿ ਜਿਹੜਾ ਪੰਜਾ ਚੱਲ ਰਿਹਾ ਅੱਜ ਕੱਲ੍ਹ, ਪੀਲਾ ਪੰਜਾ, ਔਰ ਉਹਦੇ ਨਾਲ ਨਾਲ ਪੰਜ ਹਜ਼ਾਰ ਲੋਕਾਂ ਦੇ ਪੰਜ ਹਜ਼ਾਰ ਲੋਕਾਂ ਦੇ ਪਰਚੇ ਹੋ ਚੁੱਕੇ ਨਸ਼ਿਆਂ ਦੇ, ਔਰ ਇਹ ਪਹਿਲੀ ਵਾਰ ਇਸ ਸਰਕਾਰ ਦੇ ਵਿੱਚ ਹੋਇਆ, ਕਿਉਂਕਿ ਜਦੋਂ ਕਿਸੇ ਮੁਹਿੰਮ ਤੇ ਚੱਲੀ ਆ ਸਰਕਾਰ, ਮਾਨ ਸਾਹਿਬ ਦਾ ਧੰਨਵਾਦ ਕਰਦੇ ਆ।
ਵਿਰੁੱਧ ਜਿਹੜੀ ਨਸ਼ੇ ਨਸ਼ਾ ਮੁਕਤੀ ਯਾਤਰਾ ਸਾਡੇ ਪਾਰਟੀ ਸੁਪਰੀਮੋ ਅਰਵਿੰਦ ਕੇਜਰੀਵਾਲ ਜੀ ਵੱਲੋਂ, ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਜੀ ਵੱਲੋਂ ਸ਼ੁਰੂਆਤ ਕੀਤੀ ਗਈ ਸੀ। ਸੋ ਅੱਜ ਨਗਰ ਕੌਂਸਲ ਸਾਹਨੇਵਾਲ ਦੇ ਵਿੱਚ ਤਿੰਨ ਵਾਰਡਾਂ ਦਾ ਜਿਹੜਾ ਇਕੱਠਾ ਪ੍ਰੋਗਰਾਮ ਕਰਵਾਇਆ ਗਿਆ। ਸਾਰੇ ਵਾਰਡ ਵਾਸੀਆਂ ਨੂੰ, ਸਾਰੇ ਕੌਂਸਲਰ ਸਾਹਿਬਾਨਾਂ ਨੇ ਆ ਕੇ, ਪ੍ਰਧਾਨ ਸਾਹਿਬ ਨੇ ਆ ਕੇ ਆਪਣੇ ਆਪਣੇ ਵਿਚਾਰ ਵੀ ਰੱਖੇ ਤੇ ਪੂਰੇ ਵਾਰਡ ਵਾਸੀਆਂ ਨੂੰ ਜਿਹੜੀ ਆਪਾਂ ਇਹਨੂੰ ਸਹੁੰ ਚੁਕਾਈ ਗਈ ਹੈ ਕਿ ਅਸੀਂ ਆਪਣੇ ਵਾਰਡ ਜਿਹੜੇ ਆ ਨਸ਼ਾ ਮੁਕਤ ਵਾਰਡ ਕਰਦੇ ਹਾਂ। ਤੇ ਜਦੋਂ ਇੱਕ ਇੱਕ ਵਾਰਡ, ਇੱਕ ਇੱਕ ਪਿੰਡ ਪਰਮਾਤਮਾ ਦੀ ਕਿਰਪਾ ਨਾਲ ਨਸ਼ਾ ਮੁਕਤ ਵਾਰਡ ਹੋਣ ਜਾ ਰਿਹਾ, ਨਸ਼ਾ ਮੁਕਤ ਪਿੰਡ ਹੋ ਰਿਹਾ, ਬਹੁਤਾ ਟਾਈਮ ਨਹੀਂ ਲੱਗਣਾ, ਪੰਜਾਬ ਜਿਹੜਾ ਨਸ਼ਾ ਮੁਕਤ ਪੰਜਾਬ ਹੋਵੇਗਾ। ਕਿਉਂਕਿ ਪਿਛਲੀਆਂ ਸਰਕਾਰਾਂ ਦੇ ਟਾਈਮ ਤੇ ਇਹਨਾਂ ਲੀਡਰਾਂ ਨੇ, ਇਹਨਾਂ ਦੀਆਂ ਸਰਕਾਰਾਂ ਨੇ ਅੰਨ੍ਹੇਵਾਹ ਜਿਹੜਾ ਪੰਜਾਬ 'ਚ ਨਸ਼ਾ ਵੰਡਿਆ, ਇੱਕ ਛੇਵਾਂ ਦਰਿਆ ਚਲਾਇਆ। ਪਰਮਾਤਮਾ ਦਾ ਸ਼ੁਕਰ ਕਰਦੇ ਹਾਂ ਜਿਨ੍ਹਾਂ ਨੇ ਸਾਡੀ ਸਰਕਾਰ ਨੂੰ ਮੌਕਾ ਦਿੱਤਾ, ਸਾਡੀ ਪਾਰਟੀ ਨੂੰ ਮੌਕਾ ਦਿੱਤਾ, ਆਮ ਆਦਮੀ ਪਾਰਟੀ ਦੀ ਸਰਕਾਰ ਨੂੰ। ਇਮਾਨਦਾਰ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਜਿਹੜੇ ਆਪ ਨਾਲ ਹੋ ਕੇ ਇਸ ਸਹੁੰ ਪਿੰਡ ਪਿੰਡ ਜਾ ਕੇ ਵੀ ਸਹੁੰ ਪਾਈ ਜਾ ਰਹੀ ਹੈ, ਹਰ ਸ਼ਹਿਰ ਜਾ ਕੇ ਸਹੁੰ ਪਾਈ ਜਾ ਰਹੀ ਹੈ, ਤਾਂ ਜੋ ਅਸੀਂ ਪੰਜਾਬ ਨੂੰ ਜਲਦੀ ਨਸ਼ਾ ਮੁਕਤ ਪੰਜਾਬ ਕਰ ਸਕੀਏ। ਪੰਜਾਬ ਦੇ ਵਿੱਚ ਨਸ਼ਾ ਸਪਲਾਈ ਦੀ ਚੈਨ ਟੁੱਟ ਚੁੱਕੀ ਹੈ। ਹਜ਼ਾਰਾਂ ਹੀ ਨੌਜਵਾਨਾਂ ਦੀਆਂ ਜਿਹੜੀਆਂ ਜਾਨਾਂ ਬਚਾਈਆਂ ਗਈਆਂ, ਹਜ਼ਾਰਾਂ ਹੀ ਜਿਹੜੇ ਨਸ਼ਾ ਤਸਕਰ ਸੀ ਉਹਨਾਂ ਨੂੰ ਜੇਲ੍ਹਾਂ ਸੁੱਟਿਆ ਗਿਆ, ਔਰ ਬਹੁਤ ਸਾਰੇ ਜਿਹੜੇ ਨਸ਼ਾ ਤਸਕਰਾਂ ਦੇ, ਜਿਨ੍ਹਾਂ ਨੇ ਪੰਜਾਬ ਦੀ ਜਵਾਨੀ ਨੂੰ ਬਰਬਾਦ ਕਰਕੇ ਆਪਣੇ ਘਰ ਵਸਾਏ ਸੀ, ਮਹਿਲ ਬਣਾਏ ਸੀ, ਉਹਨਾਂ ਨੂੰ ਜੇਲ੍ਹਾਂ, ਉਹਨਾਂ ਦੇ ਘਰ ਵੀ ਤੋੜੇ ਗਏ, ਮਹਿਲ ਤੇ ਪੀਲਾ ਪੰਜਾ ਚਲਾਇਆ ਗਿਆ। ਤੇ ਜਿਹੜਾ ਨਸ਼ਾ ਤਸਕਰ ਦਾ ਮੇਨ ਮੋਢੀ ਦੱਸਿਆ ਜਾਂਦਾ ਸੀ, ਉਹ ਵੀ ਅੱਜ ਕੱਲ੍ਹ ਨਾਭੇ ਜੇਲ੍ਹ 'ਚ ਸੁੱਟਿਆ ਹੋਇਆ। ਤੇ ਜਿਹੜੀਆਂ ਪਿਛਲੀਆਂ ਪਾਰਟੀਆਂ ਪਹਿਲਾਂ ਕਹਿੰਦੀਆਂ ਹੁੰਦੀਆਂ ਸੀ ਗੁਰੂ ਗ੍ਰੰਥ ਸਾਹਿਬ ਦੀ ਸਹੁੰ ਖਾ ਕੇ, ਗੁਟਕਾ ਸਾਹਿਬ ਦੀ ਸਹੁੰ ਖਾ ਕੇ ਕਿ ਅਸੀਂ ਪੰਜਾਬ ਨੂੰ ਨਸ਼ਾ ਮੁਕਤ ਪੰਜਾਬ ਬਣਾਉਣਾ, ਉਹ ਲੋਕ ਉਸ ਜਿਹੜਾ ਨਾਭੇ ਜੇਲ੍ਹ ਦੇ ਵਿੱਚ ਬੈਠਾ ਉਹਦੇ ਹਮਦਰਦੀ ਜ਼ਾਹਰ ਕਰ ਰਹੇ ਕਿ ਭਗਵੰਤ ਮਾਨ ਸਾਹਿਬ ਉਹ ਗਲਤ ਕਰ ਰਿਹਾ। ਸੋ ਇੱਥੋਂ ਜ਼ਾਹਰ ਹੁੰਦਾ ਕਿ ਪਿਛਲੀਆਂ ਸਰਕਾਰਾਂ ਦੀ ਰਲ ਮਿਲ ਕੇ ਇੱਕ ਨੇ ਨਸ਼ਾ ਸ਼ੁਰੂ ਕੀਤਾ, ਦੂਜੇ ਨੇ ਉਹਨੂੰ ਪਾਣੀ ਲਾਇਆ, ਦੋਨੇ ਪਾਰਟੀਆਂ, ਤਿੰਨੇ ਪਾਰਟੀਆਂ ਬੀਜੇਪੀ, ਅਕਾਲੀ ਦਲ, ਕਾਂਗਰਸ ਰਲ ਮਿਲ ਕੇ ਉਹਨਾਂ ਨੇ ਪੰਜਾਬ ਦਾ ਜਿਹੜਾ ਬੇੜਾ ਗਰਕ ਕਰਤਾ ਸੀ। ਤੇ ਪਰਮਾਤਮਾ ਸ਼ੁਕਰ ਹੈ ਕਿ ਸੇਵਾ ਸਾਡੇ ਆਮ ਆਦਮੀ ਪਾਰਟੀ ਦੀ ਪੂਰੀ ਟੀਮ ਨੂੰ ਦਿੱਤੀ ਹੋਈ ਹੈ।
ਸਾਰੇ ਰਲ ਮਿਲ ਕੇ ਪੂਰੇ ਪੰਜਾਬ ਦੇ ਹਰ ਭੈਣ ਭਰਾ ਦੇ, ਹਰ ਬਜ਼ੁਰਗ ਦੇ ਸਾਥ ਨਾਲ, ਹਰ ਨੌਜਵਾਨਾਂ ਦੇ ਸਾਥ ਨਾਲ ਜਿਹੜਾ ਇਸ ਨੂੰ ਮੁਹਿੰਮ ਨੂੰ ਅਸੀਂ ਕਰਵਾ ਰਹੇ ਹਾਂ, ਚਲਾ ਰਹੇ ਹਾਂ। ਸੋ ਇਹਦਾ ਬਹੁਤ ਫਰਕ ਫਰਕ ਪੈ ਗਿਆ, ਨਸ਼ੇ ਦੀ ਸਪਲਾਈ ਚੇਨ ਟੁੱਟ ਗਈ ਹੈ, ਬਹੁਤ ਸਾਰੇ ਨੌਜਵਾਨਾਂ ਦੀਆਂ ਜਾਨਾਂ ਬਚ ਗਈਆਂ। ਇਹ ਕੰਮ ਜਿਹੜੀ ਪੂਰੀ ਸੇਵਾਦਾਰ ਬਣ ਕੇ ਅਸੀਂ ਸਾਰੇ, ਹਰ ਵਰਕਰ, ਹਰ ਲੀਡਰ ਇਹ ਸੇਵਾ ਨਿਭਾ ਰਹੇ ਆ। ਸੋ ਮੈਂ ਤੁਹਾਡਾ ਸਾਰੇ ਮੀਡੀਆ ਵਾਲੇ ਵੀਰਾਂ ਦਾ ਵੀ ਧੰਨਵਾਦ ਕਰਦਾ ਕਿ ਤੁਸੀਂ ਇਹੋ ਜਿਹੀਆਂ ਪੋਸਟਾਂ, ਇਹੋ ਜਿਹੀਆਂ ਖਬਰਾਂ ਜਿਹੜੀਆਂ ਲੋਕਾਂ ਨੂੰ ਜਾਗ ਜਾਗ ਜਾਗਰੂਕ ਕਰਨ ਕਿ ਆਪਾਂ ਇਸ ਨੂੰ ਇਸ ਮੁਹਿੰਮ ਤੋਂ ਫਾਇਦਾ ਉਠਾਈਏ। ਸਾਰੇ ਇਕੱਠੇ ਹੋ ਕੇ ਸਾਥ ਦਿੰਦੇ ਹੋ, ਮੈਂ ਤੁਹਾਡਾ ਵੀ ਧੰਨਵਾਦੀ ਹਾਂ। ਵਾਹਿਗੁਰੂ ਜੀ ਕਾ ਖਾਲਸਾ।
ਮੰਤਰੀ, ਵਿਰੋਧੀ ਪਾਰਟੀ ਤੰਜ਼ ਕੱਸ ਰਹੀ ਹੈ, ਜਿਸ ਤਰ੍ਹਾਂ ਕਿ ਰਾ- ਅ, ਰਾਮਗੜ੍ਹ ਰੋਡ, ਉੱਚਾ ਪਿੰਡ ਵਾਲੀ ਰੋਡ, ਸ਼ਕਤੀ ਪਬਲਿਕ ਸਕੂਲ ਵਾਲੀ ਸੜਕ ਦਾ ਬੁਰਾ ਹਾਲ ਹੈ। ਇਸ ਦੇ ਨਾਲ ਨਾਲ ਦੇਖਿਆ ਜਾਂਦਾ ਕਿ ਨੈਸ਼ਨਲ ਹਾਈਵੇ।
ਅਸੀਂ ਸਾਰੀਆਂ ਹੀ ਲਿੰਕ ਸੜਕਾਂ ਪੂਰੇ ਪੰਜਾਬ ਦੀਆਂ, ਮੈਂ ਆਪਣੇ ਹਲਕੇ ਦੀ ਵੀ ਗੱਲ ਕਰਾਂ, ਪੂਰੇ ਪੰਜਾਬ ਦੀਆਂ ਲਿੰਕ ਸੜਕਾਂ ਤਕਰੀਬਨ ਉੱਨੀ ਹਜ਼ਾਰ ਕਿਲੋਮੀਟਰ ਦੀਆਂ ਸੜਕਾਂ ਜਿਹੜੀਆਂ ਬਹੁਤ ਬੁਰਾ ਹਾਲ ਸੀ, ਸਾਰੀਆਂ ਪਾਸ ਹੋ ਚੁੱਕੀਆਂ। ਬਰਸਾਤਾਂ ਕਰਕੇ ਕੰਮ ਦੀ ਦੇਰੀ ਆ। ਅਗਲੇ ਮਹੀਨੇ ਤੋਂ ਜਿਹੜੇ ਸਾਰੇ ਹੀ ਕੰਮ ਆਪਣੇ ਹਲਕਾ ਸਾਹਨੇਵਾਲ ਦੇ ਹਰ ਜਿਹੜੀ ਰੋਡ ਹੈ, ਹਰ ਗਲੀ ਹੈ, ਉਹ ਬਣਨ ਜਾ ਰਹੀ ਹੈ। ਸੋ ਨਗਰ ਕੌਂਸਲ ਦੇ ਕੰਮਾਂ ਦੀ ਸ਼ੁਰੂਆਤ ਹੋ ਚੁੱਕੀ ਹੈ, ਕਾਰ ਜਿਹੜੀ ਪੀ ਡਬਲਯੂ ਡੀ ਦੇ ਕੰਮਾਂ ਦੀ ਟੈਂਡਰ ਲੱਗ ਚੁੱਕੇ ਆ। ਸੋ ਅਗਲੇ ਮਹੀਨੇ ਤੋਂ ਸਾਰੇ ਕੰਮ ਜਿਹੜੇ ਆ।
ਅੱਜ ਸਾਹਨੇਵਾਲ ਪਹੁੰਚੇ ਹੋ, ਸਾਹਨੇਵਾਲ ਇਤਿਹਾਸਕ ਗੇਟ ਦੀ ਗੱਲ ਕੀਤੀ ਜਾਂਦੀ ਹੈ। ਪਹਿਲਾਂ ਵੀ ਗੱਲ ਹੋਈ ਸੀ ਕਿ ਗੁਰੂ ਗੋਬਿੰਦ ਸਿੰਘ ਮਾਰਗ ਗੇਟ ਸੀਗਾ, ਉਸ ਦੀ ਉਪਰਾਈ ਜਿਹੜੀ ਅ, ਦੁਬਾਰਾ ਉਸਾਰੀ ਕੀਤੀ ਗਈ ਹੈ, ਪਰ ਲੇਕਿਨ ਦੇਖਭਾਲ ਦੇ ਵਿੱਚ ਅਜੇ ਵੀ ਨਜ਼ਰ ਨਹੀਂ ਆ ਰਿਹਾ ਕੋਈ।
ਦੇਖੋ, ਪਹਿਲਾਂ ਹੁਣ ਜਿਹੜੀ ਨਵੀਂ ਨਗਰ ਕੌਂਸਲ ਦੀ ਸਾਡੀ ਟੀਮ ਚੁਣੀ ਗਈ ਹੈ ਕਮਿਸ਼ਨਰ ਸਾਹਿਬ ਪ੍ਰਧਾਨ ਜੀ, ਇਹ ਸਾਰੇ ਹਮੇਸ਼ਾ ਹੀ ਗੁਰਦੁਆਰਾ ਸਾਹਿਬ ਦੇ ਵਿੱਚ ਕੋਈ ਵੀ ਕੰਮ ਦੀ ਸ਼ੁਰੂਆਤ ਕਰਦੇ ਆ, ਗੁਰਦੁਆਰਾ ਸਾਹਿਬ ਦੇ ਆਸ਼ੀਰਵਾਦ ਨਾਲ ਮ- ਅਰਦਾਸ ਕਰਾ ਕੇ ਹਰ ਕੰਮ ਦੀ ਸ਼ੁਰੂਆਤ ਹੁੰਦੀ ਹੈ। ਤੇ ਇਸ ਗੇਟ ਦਾ ਵੀ ਧਿਆਨ ਰੱਖਿਆ ਜਾ ਰਿਹਾ ਔਰ ਪੂਰੀ ਟੀਮ ਦੇ ਨਾਲ ਅਸੀਂ ਮੈਂ ਖੁਦ ਆ ਕੇ ਇਹ ਸਾਰੇ ਅਸੀਂ ਇਹਦੀ ਦੇਖਭਾਲ ਕਰ ਰਹੇ ਹਾਂ ਤੇ ਕਰਦੇ ਰਹਾਂਗੇ।
ਠੀਕ।
ਸਰਦਾਰ ਭਗਵੰਤ ਸਿੰਘ ਜੀ ਮਾਨ, ਜਿਨ੍ਹਾਂ ਵੱਲੋਂ ਯੁੱਧ ਨਸ਼ਿਆਂ ਵਿਰੁੱਧ ਜੋ ਨਸ਼ਾ ਮੁਕਤੀ ਯਾਤਰਾ ਚੱਲ ਰਹੀ ਹੈ, ਉਸ ਦਾ ਅੱਜ ਸਾਡੇ ਸਾਹਨੇਵਾਲ ਡੇਹਲੋਂ ਰੋਡ ਵਾਰਡ ਨੰਬਰ ਨੌਂ, ਵਾਰਡ ਨੰਬਰ ਦਸ ਤੇ ਵਾਰਡ ਨੰਬਰ ਗਿਆਰਾਂ ਦੇ ਵਿੱਚ ਪਹੁੰਚੇ ਨੇ, ਜਿਸ ਦੇ ਵਿੱਚ ਸਾਡੇ ਉਚੇਚੇ ਤੌਰ ਤੇ ਕੈਬਨਿਟ ਮਿਨਿਸਟਰ ਸਰਦਾਰ ਹਰਦੀਪ ਸਿੰਘ ਜੀ ਮੁੰਡੀਆਂ ਔਰ ਸਾਡੇ ਇਲਾਕਾ ਨਿਵਾਸੀ ਸੰਗਤਾਂ, ਵਾਰਡ ਨੰਬਰ ਦਸ ਦੀਆਂ, ਵਾਰਡ ਨੰਬਰ ਗਿਆਰਾਂ ਦੇ, ਵਾਰਡ ਨੰਬਰ ਨੌਂ ਦੀਆਂ ਸੰਗਤਾਂ ਉਚੇਚੇ ਤੌਰ ਤੇ ਪਹੁੰਚੀਆਂ ਨੇ। ਉਹਨਾਂ ਨੇ ਬੜੇ ਵਧੀਆ ਢੰਗ ਦੇ ਨਾਲ ਮੰਤਰੀ ਸਾਹਿਬ ਨੂੰ ਵਿਸ਼ਵਾਸ ਦਿਵਾਇਆ ਕਿ ਅਸੀਂ ਇਕੱਲੇ ਇਕੱਲੇ ਨਾਲ ਘਰ ਦੇ ਵਿੱਚ ਵਿਸ਼ਵਾਸ ਵਿਸ਼ਵਾਸ ਦੇ ਨਾਲ ਅਸੀਂ ਕਿਸੇ ਨੂੰ ਆਪਣੇ ਮੁਹੱਲਿਆਂ ਦੇ ਵਿੱਚ ਨਸ਼ਾ ਨਹੀਂ ਵੇਚਣ ਦਿਆਂਗੇ, ਜਿਸ ਦੇ ਵਿੱਚ ਸਾਡੇ ਪ੍ਰਧਾਨ ਮੈਡਮ ਪੂਜਾ ਭਾਟੀਆ ਜੀ, ਇਹਨਾਂ ਦਾ ਬਹੁਤ ਬਹੁਤ ਧੰਨਵਾਦ। ਇਹਨਾਂ ਦਾ ਬਹੁਤ ਸਹਿਯੋਗ ਹੁੰਦਾ ਹੈ ਸਾਡੇ ਮੁਹੱਲਿਆਂ ਦੀਆਂ ਵਾਰਡਾਂ ਵਾਸਤੇ ਔਰ ਲੋਕਾਂ ਵਾਸਤੇ, ਔਰ ਇਸ ਪ੍ਰੋਗਰਾਮ ਦੇ ਵਿੱਚ ਇਹਨਾਂ ਨੇ ਬਹੁਤ ਵਧੀਆ ਪ੍ਰੋਗਰਾਮ ਇਹ ਕਰਾਏ ਨੇ। ਅਸੀਂ ਆਪਣੇ ਵੱਲੋਂ, ਮੈਂ ਗੁਰਮੀਤ ਸਿੰਘ ਤਲਵਾੜਾ ਔਰ ਸਾਡੇ ਹੈਪੀ ਵੀਰ ਜੀ ਔਰ ਕਾਲਾ ਵੀਰ ਜੀ, ਉਹਨਾਂ ਤਿੰਨੇ ਵਾਰਡਾਂ ਵੱਲੋਂ ਅਸੀਂ ਸਾਰੀਆਂ ਸੰਗਤਾਂ ਜੋ ਇੱਥੇ ਪਹੁੰਚੇ ਨੇ, ਉਹਨਾਂ ਸਾਰਿਆਂ ਦਾ, ਸਮੂਹ ਪੱਤਰਕਾਰ ਭਾਈਚਾਰੇ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਠੀਕ ਹੈ ਜੀ।